ਲੈ ਵੀ ਦੋਸਤੋ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਪਸ਼ੂ ਮੇਲਾ ਜਿਹੜਾ ਚੱਲ ਰਿਹਾ ਚੜਿੱਕ, ਉੱਥੇ ਪਹੁੰਚੇ ਆ। ਦੇਖ ਸਕਦੇ ਆ ਐਰ ਸ਼ਹਿਰ ਦਾ ਬੁੱਲ। ਹੋਰ ਵੀ ਤੁਹਾਨੂੰ ਗਾਂਹ ਪਸ਼ੂ ਵਿਖਾਉਣੇ ਆ। ਇਹ ਹਰਿਆਣੇ ਦੀ ਹੋਊ ਹਨਾ, ਬੱਧਨੀ ਵਾਲੇ।
ਸਾਰਿਆਂ 'ਚ ਨਹੀਂ ਲਾਉਂਦਾ।
3500।
ਕੁਛ ਕੁ ਨਹੀਂ, ਸਾਰਿਆਂ 'ਚ 3500 ਨਾ ਲਾਓ ਯਾਰ।
ਬੱਧਨੀ ਵਾਲੇ ਦੋਸਤੋ।
ਲਿਆ ਤੋਂ ਲਾਈ ਜਾਵੇ ਲੋਕਾਂ ਨੂੰ।
ਬਲੀ ਝੋਟਾ।
ਨਿਯਮ ਚੱਲ।
ਪਹਿਲੇ ਸੂਏ ਦਾ ਜੀ, ਉਹ ਤਾਂ 23, 24, 25 ਤੇ ਹੀ ਜਾ ਵੜਦੇ।
ਇਹ ਕਿੱਥੋਂ ਵਾਲਾ ਬਈ?
ਇਹ ਫਰੀਦਕੋਟ ਹੈ ਜੀ, ਪਿੰਡ ਸ਼ਹਿਰ 'ਚ ਹੀ ਹੈ।
ਠੀਕ ਠੀਕ ਆ।
ਇਹਦਾ ਫਤਿਹ ਹੈ ਜੀ।
ਫਤਿਹ ਆ। ਇਹਦਾ ਸੀਮਨ ਤਿਆਰ ਆ?
ਸੀਮਨ ਤਿਆਰ ਹੈ ਜੀ।
ਫੋਨ ਨੰਬਰ ਦੱਸੀ ਉਹਦਾ।
96462 06881।
ਠੀਕ ਆ।
81949 51171।
ਠੀਕ ਆ। ਇਹ
ਸੀਮਨ ਇਹਦਾ 200 ਦਾ ਜੀ। ਮਾਂ ਦਾ ਰਿਕਾਰਡ ਜਿਹੜੀ ਤੇ ਪਹਿਲੇ ਸੂਏ ਦਾ 19.5 ਕਿਲੋ ਹੈ। ਬਾਪ ਇਹਦਾ ਬਲੀ ਹੈ ਜੀ, ਬੱਧਨੀ।
ਬਲੀ ਠੀਕ ਆ ਜੀ। ਹਾਂ, ਦੇਖ ਸਕਦੇ ਆ, ਬਲੀ ਬਲੀ ਦਾ ਬੱਚਾ ਦੋਸਤੋ ਇਹ। ਹੋਰ ਵੀ ਵਿਖਾਉਣੇ ਆ ਤੁਹਾਨੂੰ ਬੁੱਲ। ਇਹ ਬੂਰੀ ਨੇ ਕਿੰਨਵਾਂ ਨੰਬਰ ਚੱਕਿਆ ਸੀ ਵੀ? ਚੌਥਾ ਨੰਬਰ ਦੋਸਤੋ ਬੂਰੀ ਨੇ ਚੱਕਿਆ। ਕੱਟੀ ਦੇਖ ਸਕਦੇ ਸਾਹਮਣੇ ਤੁਸੀਂ ਬੂਰੀ। ਬਾਕੀ ਆ ਦੇ ਕਿਹੜਾ ਪਿੰਡ ਆਪਣਾ ਬਈ? ਦੌਲਾ ਸਿੰਘ ਵਾਲਾ,
ਜ਼ਿਲ੍ਹਾ ਸੰਗਰੂਰ।
ਦੇਖ ਸਕਦੇ ਦੋਸਤੋ, ਨੀਲੀ ਰਾਵੀ ਦੀਆਂ ਝੋਟੀਆਂ। ਮੋਹਰਾ ਦੀ ਦੋਸਤੋ ਮੱਝ ਦੇਖੋ ਕਿੱਡੀ ਵੱਡੀ। ਆਪਣੇ ਤਾਂ ਐਡਾ ਪਿੰਡਾਂ 'ਚ ਝੋਟਾ ਨਹੀਂ ਆਉਣਾ। ਦੇਖ ਸਕਦੇ ਹੋ ਦੋਸਤੋ ਝੋਟਾ।
ਭੁੱਲ ਗਈ, ਉੱਥੇ ਖੜਾ ਵਿਚਾਲੇ ਖੜਾ।
ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ। ਲੈ ਵੀ ਦੋਸਤੋ, ਹੋਰ ਵੀ ਤੁਹਾਨੂੰ ਬੁੱਲ ਵਿਖਾਉਣੇ ਆ। ਇਹ ਹਰਿਆਣੇ ਦੇ ਆ ਜੀ? ਹੈ, ਇਹ ਰਾਜਸਥਾਨ ਦਾ।
ਲੈ ਵੀ ਦੋਸਤੋ, ਹੋਰ ਵੇਖੋ। ਵੀਡੀਓ ਜਿੰਨੀ ਹੋ ਸਕੇ ਸ਼ੇਅਰ ਕਰ ਦਿਓ। ਆ ਕੱਟੀ ਦੀ ਬਿਊਟੀ ਵੇਖੋ ਕਿੰਨੀ ਸੋਹਣੀ ਆ ਦੋਸਤੋ, ਦੇਖ ਸਕਦੇ ਆ। ਸਿੰਗ ਜਮਾਂ ਬਰੀਕ, ਹਰਿਆਣੇ ਦੀ ਆ ਇਹ। ਆ ਵੀ ਕੱਟੀ ਦੇਖ ਸਕਦੇ ਆ, ਸਿੰਗ ਵੇਖੋ ਜਮਾਂ ਪਤਲਾ ਬਰੀਕ। ਇਹ ਕਿੱਥੋਂ ਵਾਲਾ ਮਾਲੀ ਆ?
ਹਰੀਕੇ ਕਲਾਂ।
ਹਰੀਕੇ ਕਲਾਂ ਵਾਲਾ। ਇਹਦੇ ਸੀਮਨ ਤਿਆਰ ਕਰਾਏ ਆ। ਨੰਬਰ ਕਿੰਨਾ ਆਪਣਾ?
94633 47।
ਇੱਕ ਵਾਰੀ ਹੋਰ ਬੋਲ।
94633 47100।
ਆਹ ਬਾਈ ਦਾ ਨੰਬਰ ਆ, ਸੀਮਨ ਤਿਆਰ ਆ ਦੋਸਤੋ ਇਹਦਾ।
ਨਾ ਓਏ, ਕੀ ਗੱਲ ਹੈ?
ਹੂੰ।
ਉਹ ਲੰਡਾ ਸੀ 300 ਦੀ।
ਆਹ ਦੇਖ ਸਕਦੇ ਨੀਲੀ ਰਾਵੀ ਦਾ ਬੁੱਲ। ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।